ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਮਿੱਡੂ ਮਾਨ ਦੇ ਵਿੱਚੋਂ। ਦੋਸਤੋ, ਬਾਈ ਨੇ ਇੱਕ ਐਚ ਐਫ ਵੈੜ ਖੀਰੀ ਦੋਸਤੋ ਵਿਕਾਊ ਕੀਤੀ ਆ, ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। ਸ਼ੌਂਕ ਬਾਈ ਨੂੰ ਜੇ ਗੱਲ ਕਰੀਏ ਨਾ ਬਹੁਤ ਜ਼ਿਆਦਾ ਆ ਦੋਸਤੋ, ਬਹੁਤ ਚੰਗੇ ਜਾਨਵਰ ਰੱਖੇ ਆ ਦੋਸਤੋ। ਤੇ ਇੱਕ ਦੋਸਤੋ ਬਾਈ ਨੇ ਬੂਰੀ ਮੱਝ ਇੱਕ ਦੋ ਦਿਨ ਪਹਿਲਾਂ ਖਰੀਦੀ ਆ, ਬਾਈ ਸਰਬੇ ਨੇ ਦੋਸਤੋ ਆਪਦੇ ਪੇਜ ਤੇ ਪਾਈ ਸੀ ਵੀਡੀਓ ਕਵਰ ਪਿੰਡ ਰਾਈਆਂ ਵਾਲੇ ਦੇ ਵਿੱਚੋਂ। ਸ਼ੌਂਕ ਬਹੁਤ ਜ਼ਿਆਦਾ ਆ, ਚੰਗੇ ਜਾਨਵਰ ਰੱਖਣ ਦਾ ਸ਼ੌਂਕ ਆ। ਬਾਈ ਨੂੰ ਝੋਟੀ ਸੋਹਣੀ ਲੱਗੀ, ਖਰੀਦ ਲਈ। ਤੇ ਬਾਈ ਕੋਲੇ ਦੋਸਤੋ ਜੇ ਵੱਛੀ ਦੀ ਗੱਲ ਕਰੀਏ, ਐਚ ਐਫ ਵੱਛੀ ਆ, ਇਹ ਵੀ ਪੂਰੇ ਸ਼ੌਂਕ ਨਾਲ ਰੱਖੀ ਰੱਖੀ ਸੀ ਤੇ ਫੁੱਲ ਤਿਆਰੀ ਦੇ ਵਿੱਚ ਦੋਸਤੋ ਜੋ ਹੋਈ ਵੱਛੀ ਤੇ ਬਹੁਤ ਸੋਹਣਾ ਹਵਾਨਾ ਤਿਆਰ ਕਰਾਂ। ਬਾਈਆਂ ਦਾ ਆਪਾਂ ਝੋਟੀ ਲੈ ਲਈ, ਸੋਹਣੀ ਲੱਗੀ ਤੇ ਇਹ ਹੁਣ ਆਪਾਂ ਸੇਲ ਕਰ ਦੇਣੀ ਆ, ਕਿਉਂਕਿ ਬਾਹਲੇ ਪਸ਼ੂ ਸਾਂਭਦੇ ਨਹੀਂਗੇ। ਬਾਈ ਦਾ ਕੋਈ ਬਾਹਲਾ ਖੇਤੀਬਾੜੀ ਦਾ ਕੰਮ ਨਹੀਂ, ਰਿਟਾਇਰ ਹੋਏ ਵੇ ਆ ਮੁਲਾਜ਼ਮ ਤੇ ਸ਼ੌਂਕ ਨਾਲ ਇੱਕ ਦੋ ਪਸ਼ੂ ਰੱਖਦੇ ਆ। ਇਸੇ ਕਰਕੇ ਬਾਈਆਂ ਦਾ ਆਪਾਂ ਇੱਕ ਦੋ ਪਸ਼ੂ ਸ਼ੌਂਕ ਨਾਲ ਰੱਖਣੇ ਹੁੰਦੇ ਆ ਤੇ ਚੰਗੇ ਰੱਖੀਦੇ ਆ। ਤੇ ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਠੀਕ ਹੈ ਜੀ।
ਠੀਕ ਆ, ਨਾਂ ਦੱਸਿਓ ਜੀ।
ਮੇਰਾ ਨਾਮ ਵੀਰ ਸਿੰਘ ਸੰਧੂ, ਪਿੰਡ ਮਿੱਡੂਮਾਨ, ਸਨ ਆਫ ਜਰਨੈਲ ਸਿੰਘ ਨੰਬਰਦਾਰ।
ਠੀਕ ਠੀਕ ਆ।
ਹਾਂਜੀ।
ਤੇ ਬਾਈ ਆਪਾਂ ਕਿੰਨੇ ਕ ਜਾਨਵਰ ਰੱਖਦੇ ਆ ਆਪਾਂ ਘਰੇ?
ਬਸ ਆਪਾਂ ਇੱਕ ਤੋਂ ਦੋ ਰੱਖਦੇ ਜਾਂ ਤਿੰਨ ਰੱਖ ਲਈਦੇ ਆ।
ਠੀਕ ਆ, ਹੁਣ ਫਿਰ ਇੱਕ ਜਾਨਵਰ ਜ਼ਿਆਦੇ ਹੋ ਗਿਆ ਸੀ।
ਇੱਕ ਜ਼ਿਆਦੇ ਹੋ ਗਿਆ ਜੀ ਤੇ ਤਾਂ ਕਰਕੇ ਵੱਛੀ ਵੇਚਣੀ ਪਈ।
ਠੀਕ ਆ, ਵੱਛੀ ਵੇਖੀ ਮੈਂ, ਵੱਛੀ ਵੀ ਪੂਰੇ ਸ਼ੌਂਕ ਨਾਲ ਪਾਲੀ ਤੇ ਝੋਟੀ ਲਿਆਂਦੀ ਹੈ ਫਿਰ ਹੁਣ ਹੈ।
ਹਾਂਜੀ।
ਝੋਟੀ ਚੰਗੀ ਲੱਗੀ, ਝੋਟੀ ਹੈ ਵੀ ਬਾਈ ਵਾਕਈ ਸੋਹਣੀ ਆ।
ਹਾਂਜੀ। ਹੂੰ।
ਠੀਕ ਆ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ ਝੋਟੀ?
ਝੋਟੀ ਬਾਈ ਇਹ ਇਹ ਤੇਈ ਤਰੀਕ ਤੋਂ ਛੇਵਾਂ ਮਹੀਨਾ ਸਟਾਰਟ ਹੋ ਗਿਆ ਜੀ।
ਠੀਕ ਆ, ਤੇਈ ਤਰੀਕ ਤੋਂ ਛੇਵਾਂ ਮਹੀਨਾ ਸਟਾਰਟ ਹੋ ਗਿਆ।
ਹਾਂਜੀ, ਗੱਭਣ।
ਠੀਕ ਆ, ਤੇ ਅੱਜ ਆਪਾਂ ਫਿਰ ਵੱਛੀ ਸੇਲ ਕਰ ਦੇਣੀ ਆ।
ਹਾਂਜੀ।
ਠੀਕ ਆ, ਵੱਛੀ ਦੀ ਗੱਲ ਕਰ ਲਈਏ ਬਈ, ਕਿੰਨੀ ਉਮਰ ਆ ਜੀ?
ਵੱਛੀ ਇਹ ਤ- ਖੀਰੀ ਹੈ ਜੀ ਅਜੇ।
ਮੂੰਹੋਂ ਖੀਰੀ ਆ।
ਇਹ ਮੂੰਹੋਂ ਖੀਰੀ ਹੈ ਤੇ ਪੰਜ ਮਹੀਨੇ ਤਿੰਨ ਕੁ ਦਿਨ ਦੀ ਗੱਭਣ ਹੋ ਗਈ ਹੈ।
ਠੀਕ ਹੈ, ਤੇ ਵੱਛੀ ਹੈ ਕਿੰਨੇ ਚਿਰ ਦੀ ਗੱਭਣ? ਠੀਕ ਆ, ਪੰਜ ਮਹੀਨੇ ਮੰਨ ਲਈਏ।
ਹਾਂਜੀ।
ਠੀਕ ਆ, ਚੈੱਕ ਕਰਵਾ ਲਈ ਆਪਾਂ।
ਚੈੱਕ ਕਰਵਾਈ ਹੈ ਜੀ।
ਠੀਕ ਆ, ਤੇ ਬਈ ਮਦਰ ਵਾਲੇ ਪਾਸੋਂ ਜੇ ਦੁੱਧ ਰਿਕਾਰਡ ਦੀ ਗੱਲ ਕਰ ਲਈਏ, ਕੀ ਰਿਹਾ ਦੁੱਧ ਰਿਕਾਰਡ?
ਅਠਾਈ ਲੀਟਰ ਸੀ ਇਹਦੀ ਮਦਰ ਦੇ, ਪਿੰਡ ਝੋਟੀ ਵਾਲੇ ਤੋਂ ਇਹ ਵੱਛੀ ਲਈ ਸੀ ਮੈਂ।
ਠੀਕ ਆ, ਵੱਛੀ ਸ਼ੌਂਕ ਨਾਲ ਲੈ ਕੇ ਪਾਲੀ ਆ।
ਹਾਂਜੀ।
ਠੀਕ ਆ, ਅਠਾਈ ਲੀਟਰ ਮਦਰ ਰਿਕਾਰਡ ਰਿਹਾ।
ਹਾਂਜੀ।
ਤੇ ਬਈ ਇਹਦੇ ਸੀਮਨ ਹੁਣ ਕਿਹੜਾ ਲਵਾਤਾ?
ਹੁਣ ਅਲਟਰਾ ਦਾ ਲੱਗਾ ਜੀ, ਐਚ ਐਫ ਛੇ ਸੀਮਨ ਲੱਗਾ ਹੈ।
ਠੀਕ ਆ, ਸਿਕਸ ਸੀਮਨ ਤੋਂ ਗੱਭਣ।
ਹਾਂ।
ਠੀਕ ਆ, ਲਓ ਬਈ ਮਦਰ ਰਿਕਾਰਡ ਦੀ ਜੇ ਗੱਲ ਕਰੀਏ ਬਾਈਆਂ ਦਾ ਅਠਾਈ ਲੀਟਰ ਸੀਗਾ, ਅਲਟਰਾ ਦਾ ਐਚ ਐਫ ਬੋਲਾ, ਉਹਦਾ ਸਿਕਸ ਸੀਮਨ ਲੱਗਿਆ। ਕੱਦ ਕਾਠ ਸੋਹਣਾ ਦੋਸਤੋ। ਹਵਾਨੇ ਦੀ ਤਿਆਰੀ ਗੱਲ ਕਰੀਏ ਦੋਸਤੋ, ਪੰਜ ਮਹੀਨਿਆਂ ਦੀ ਗੱਭਣਾ, ਦੋ ਚਾਰ ਦਿਨ ਬਾਈਆਂ ਦਾ ਉੱਤੇ ਆ। ਤਿਆਰੀ ਤੁਹਾਨੂੰ ਵਿਖਾ ਦਿੰਦੇ ਆ ਦੋਸਤੋ, ਕਰਮ ਵਾਲੀ ਸੋਹਣੀ ਤਿਆਰੀ ਕਰਦੀ ਆਉਂਦੀ ਆ। ਬਾਕੀ ਬਾਈ ਕੋਲੇ ਤਾਂ ਦੋਸਤੋ ਪਸ਼ੂ ਜ਼ਿਆਦੇ ਆ, ਜਿਹੜਾ ਵੀ ਸ਼ੌਂਕ ਨਾਲ ਪਾਲਦਾ ਨਾ, ਓਪਰੇ ਥਾਂ ਪਸ਼ੂ ਆ ਕੇ ਮਾੜਾ ਮੋਟਾ ਇੱਕ ਦੂਜੇ ਨਾਲ ਖਹਿੰਦੇ ਰਹਿੰਦੇ ਆ, ਇਸੇ ਕਰਕੇ ਆਪਾਂ ਝੋਟੀ ਪਾਸੇ ਕਰਾਤੀ। ਸੋਹਣੀ ਵੱਛੀ ਆ ਦੋਸਤੋ, ਐਚ ਐਫ ਬਰੀਡ ਦੇ ਵਿੱਚ ਚੰਗੀ ਜਾਤ ਕੁਆਲਿਟੀ ਵਾਲੀ ਹੈ। ਫੇਸ ਵੇਖੋ ਉਹਨਾਂ ਦਾ, ਫੇਸ ਬਹੁਤ ਪਿਆਰਾ ਵੇਖ ਸਕਦੇ ਆ।
ਬੋਦੀ ਵਾਲੀ ਵਹਿੜ ਆ ਦੋਸਤੋ, ਕੰਨ ਕੁੰਨ ਕੁਆਲਿਟੀ ਵੇਖ ਸਕਦੇ ਆ, ਬਹੁਤ ਚੰਗੀ ਕੁਆਲਿਟੀ ਆ। ਬਾਕੀ ਪੰਜਾਂ ਮਹੀਨਿਆਂ ਦੀ ਗੱਭਣ ਆ। ਕਰਮ ਵਾਲੀ ਦੀ ਜੋ ਤਿਆਰੀ ਹੋਈ ਦੋਸਤੋ, ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ। ਗੈਬ ਗੂ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਗੈਬ ਆ। ਤੇ ਬਾਕੀ ਚੰਗੇ ਜਾਨਵਰ ਹੁੰਦੇ ਆ ਬਾਈ ਕੋਲੇ, ਘਰ ਦੇ ਰੱਖੇ ਆ ਸ਼ੌਂਕ ਨਾਲ। ਦੇਖ ਸਕਦੇ ਆ ਹਵਾਨਾ, ਤੁਹਾਨੂੰ ਜੱਜਮੈਂਟ ਹੋ ਜਾਣੀ ਹੈ। ਸੋਹਣਾ ਤਿਆਰ ਕਰਨਾ, ਰੱਖਣਾ ਕਰਮ ਵਾਲੀ ਨੇ ਫਿਕਸ ਜਿਹੀ ਆ। ਕੱਦ ਕਾਠ ਵੀ ਸੋਹਣਾ, ਮੂੰਹ ਖੀਰੀ ਆ, ਬਿਲਕੁਲ ਕੱਚੀ ਖੀਰੀ। ਇਹ ਮੱਝ ਚੰਗੇ ਰਿਕਾਰਡ ਵਾਲੀ ਆ ਬਾਈਆਂ ਦਾ। ਮੁਕਤਸਰ ਮੇਲੇ ਤੋਂ ਇਹਦੀ ਬਾਈ ਨਾਨੀ ਜਿੱਤਦੀ ਰਹੀ, ਇਹਦੀ ਨਾਨੀ ਜਿੱਤਦੀ ਰਹੀ ਆ, ਕਿਉਂਕਿ ਮੁਕਤਸਰ ਮੇਲਾ ਜਿਹੜਾ ਲੱਗਦਾ ਰਿਹਾ ਪਹਿਲਾਂ ਅੱਠ ਉੱਠ ਦੇ ਵਿੱਚ, ਅੱਠ ਨੌ ਦੇ ਵਿੱਚ।
ਹਾਂ, ਜੱਦੀ।
ਬਹੁਤ ਸੋਹਣੇ ਜਾਨਵਰ ਆ। ਤੇ ਇਹ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ ਵੱਛੀ। ਬਈ ਖੁੱਲ ਗਏ, ਇੱਕ ਵਾਰੀ ਗੇੜਾ ਕਢਵਾ ਦਈਏ ਇਹਨੂੰ।
ਹਾਂਜੀ।
ਜਿਹੜੇ ਵੀਰ ਦੋਸਤੋ ਚੰਗੇ ਜਾਨਵਰ ਰੱਖਣ ਦੇ ਸ਼ੌਕੀਨ ਆ, ਇਹ ਵੀ ਤੁਹਾਡੇ ਲਈ ਤੋਹਫਾ। ਬਿਲਕੁਲ ਸਾਫ ਸੁਥਰੀ ਆ, ਬਰੀਕੀਆਂ ਬਹੁਤ ਆ ਵੱਛੀ ਦੇ ਵਿੱਚ, ਜਾਤ ਕੁਆਲਿਟੀ ਵਾਲੀ ਵੱਛੀ ਆ, ਦੇਖ ਸਕਦੇ ਆ। ਮੋੜ ਲਓ, ਕੋਈ ਨਹੀਂ ਬਈ। ਬਿਲਕੁਲ ਦੋਸਤੋ ਕੱਚੀ ਖੀਰੀ ਆ, ਤੁਸੀਂ ਇੱਥੇ ਆ ਕੇ ਚੈੱਕ ਕਰ ਸਕਦੇ ਹੋ, ਕਿਉਂਕਿ ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਚੈੱਕ ਕੀਤੀ ਸੀ ਵੱਛੀ। ਰਾਜੀ ਪਲੀ ਵੀ ਚੰਗੀ ਹੈ, ਸੰਭਾਈ ਸੰਭੂਈ ਬਾਈ ਦੀ ਚੰਗੀ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਕੋਈ ਨਹੀਂ, ਮੋੜ ਲਓ ਜੀ, ਬੰਨ ਲਓ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਦੋਂ ਕੋਈ ਚੰਗਾ ਜਾਨਵਰ ਮੱਥੇ ਲੱਗਦਾ ਤੇ ਇਹ ਹੁੰਦਾ ਵੀ ਆਹ ਵੀ ਆਪਣੇ ਘਰੇ ਆ ਜੇ ਤੇ ਆਹ ਵੀ ਆਪਣੇ ਘਰੇ ਆ ਜੇ। ਬਾਈਆਂ ਦਾ ਜਗ੍ਹਾ ਦੀ ਪ੍ਰੋਬਲਮ ਆ ਵੀ ਇੱਕ ਸੰਭਾਈ ਨਹੀਂ ਹੁੰਦੀਗੀ, ਇਹ ਇੱਕ ਦੋ ਪਸ਼ੂ ਸ਼ੌਂਕ ਨਾਲ ਰੱਖੀਦੇ ਆ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ, ਬਾਕੀ ਨੰਬਰ ਸਕਰੀਨ ਤੇ ਚੱਲ ਆ ਦੇਣਾ। ਪਿੰਡ ਮਿੱਡੂ ਮਾਨ, ਜ਼ਿਲ੍ਹਾ ਫਰੀਦਕੋਟ। ਰੇਟ ਕੀ ਕਰਾਂਗੇ ਬਈ ਇਹਦਾ?
ਬਾਹਠ ਹਜ਼ਾਰ ਆ ਜੀ ਰੇਟ।
ਬਾਹਠ ਹਜ਼ਾਰ, ਠੀਕ ਆ।
ਹਾਂਜੀ।
ਲਓ ਵੀ ਅੱਜ ਦਾ ਰੇਟ ਬਾਈਆਂ ਦਾ ਬਾਹਠ ਹਜ਼ਾਰ ਰੁਪਈਆ। ਮੌਕੇ ਤੇ ਉੱਨੀ ਇੱਕੀ ਜਿਵੇਂ ਜਿਵੇਂ ਤਿਆਰੀ ਹੁੰਦੀ ਜਾਊਗੀ ਉਵੇਂ ਉਵੇਂ ਰੇਟ ਹੋ ਸਕਦਾ ਵੀ ਚੇਂਜ ਹੁੰਦੇ ਜਾਣ ਹਜੇ, ਕਿਉਂਕਿ ਪੰਜਾਂ ਮਹੀਨਿਆਂ ਦੀ ਗੱਭਣ। ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ ਜੀ।
ਨੰਬਰ ਮੇਰਾ ਅਠਾਨਵੇਂ ਸੱਤ ਬਿਆਸੀ ਅਠਾਹਠ ਪੰਜ ਸੌ ਚਾਲੀ।
ਠੀਕ ਆ, ਠੀਕ ਆ। ਇਹ ਚੋਂ ਮਾਨਤਾਨ ਕਰ ਦਿਆਂਗੇ ਬਈ?
ਆ ਮਾਨਤਾਨ ਕਰ ਦਿਆਂਗੇ ਮੌਕੇ ਤੇ।
ਠੀਕ ਆ।
ਹਾਂਜੀ।
ਲਓ ਵੀ ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।